ਸਾਰੇ ਹੀ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ ਜੀ। ਮੈਂ Sukhwinder Singh Brar। ਜਿਨ੍ਹਾਂ ਲੋਕਾਂ ਦੇ ਵੀ ਕਮਰ ਦੇ ਵਿੱਚ ਦਰਦ ਰਹਿੰਦਾ ਹੈ, ਬਹੁਤ ਲੰਮੇ ਸਮੇਂ ਤੋਂ ਇਲਾਜ ਕਰਾਉਣ ਦੇ ਬਾਵਜੂਦ ਵੀ, ਦਵਾਈ ਖਾਣ ਦੇ ਬਾਵਜੂਦ ਵੀ ਦਰਦ ਘੱਟ ਨਹੀਂ ਹੋ ਰਿਹਾ, ਕਮਰ ਦੇ ਵਿੱਚ ਲਗਾਤਾਰ ਦਰਦ ਰਹਿੰਦਾ ਹੈ, ਉਹਨਾਂ ਵਾਸਤੇ ਮੈਂ ਇੱਕ ਐਕੂਪ੍ਰੈਸ਼ਰ ਦਾ ਪੁਆਇੰਟ ਦੱਸਣ ਜਾ ਰਿਹਾ ਜੀ, ਜਿਸ ਨੂੰ ਹਰ ਰੋਜ਼ 2-3 ਮਿੰਟ ਕਰਕੇ ਲਗਾਤਾਰ ਦਰਦ ਨੂੰ ਘੱਟ ਕੀਤਾ ਜਾ ਸਕਦਾ ਹੈ, ਕਮਰ ਦੇ ਦਰਦ ਤੋਂ ਰਾਹਤ ਪਾਈ ਜਾ ਸਕਦੀ ਹੈ। ਕਰਨਾ ਕੀ ਹੈ ਜੀ, ਆਪਣੇ ਦੋਵੇਂ ਹੱਥਾਂ ਦੇ ਉੱਤੇ ਐਕੂਪ੍ਰੈਸ਼ਰ ਦੇ ਪੁਆਇੰਟ ਹੁੰਦੇ ਆ, ਨਾੜਾਂ ਦੇ ਪੁਆਇੰਟ ਹੁੰਦੇ ਆ ਜੀ, ਜਿਨ੍ਹਾਂ ਨੂੰ ਦਬਾ ਕੇ ਆਪਾਂ ਦਰਦ ਨੂੰ ਘੱਟ ਕਰ ਸਕਦੇ ਹਾਂ। ਆਪਣੇ ਸੱਜੇ ਹੱਥ ਨੂੰ ਖੱਬੇ ਹੱਥ ਦੇ ਅੰਗੂਠੇ ਦੇ ਬਿਲਕੁਲ ਉੱਪਰ, ਇਸ ਤਰ੍ਹਾਂ ਉੱਪਰਲੀ ਪਰਤ ਦੇ ਉੱਤੇ ਇਸ ਤਰ੍ਹਾਂ ਇਸ ਨੂੰ ਨੱਪਣਾ ਹੈ, ਦਬਾ ਦੇਣਾ ਜੀ 2-3 ਮਿੰਟ ਵਾਸਤੇ ਡੇਲੀ, ਹਰ ਰੋਜ਼। ਤੁਸੀਂ ਆਪਣੇ ਆਪ ਹੀ ਕਰ ਸਕਦੇ ਹੋ। ਇਸ ਨਾਲ ਬਹੁਤ ਰਾਹਤ ਮਿਲੂਗੀ ਜਿਨ੍ਹਾਂ ਦੇ ਵੀ ਕਮਰ ਦੇ ਵਿੱਚ ਦਰਦ ਰਹਿੰਦਾ ਹੈ। ਤੇ ਦੂਸਰੇ ਹੱਥ ਦੇ ਵੀ, ਸੱਜੇ ਹੱਥ ਦੇ ਵੀ ਇਸ ਤਰ੍ਹਾਂ ਉੱਪਰਲੀ ਪਰਤ ਨੂੰ 2-3 ਮਿੰਟ ਵਾਸਤੇ ਨੱਪਣਾ ਹੈ। ਇਸ ਤਰ੍ਹਾਂ ਅਸੀਂ ਇਸ ਪੁਆਇੰਟ ਨੂੰ ਕਰਕੇ ਕਮਰ ਦੇ ਦਰਦ ਨੂੰ ਘੱਟ ਕਰ ਸਕਦੇ ਹਾਂ। ਤੇ ਸਾਡੀ ਇਹ ਜਾਣਕਾਰੀ ਵੱਧ ਤੋਂ ਵੱਧ ਲੋਕਾਂ ਤੱਕ ਸ਼ੇਅਰ ਕਰੋ ਜੀ, ਤੇ ਸਾਡੇ ਚੈਨਲ Sukhwinder Singh Brar ਨੂੰ ਸਬਸਕ੍ਰਾਈਬ ਕਰ ਲਓ ਵਧੇਰੇ ਜਾਣਕਾਰੀ ਲਈ। ਧੰਨਵਾਦ ਜੀ।